Good morning, student. Now we will start lesson 10, ਕਵਿਤਾ- ਫ਼ਰਿਆਦ। ਫ਼ਰਿਆਦ ਕਵਿਤਾ ਵਿੱਚ ਕਵੀ ਨੇ ਆਪਣੇ ਪਿਆਰੇ ਪੰਜਾਬ ਤੋਂ ਵਿਛੜ ਕੇ ਵਿਦੇਸ਼ਾਂ ਵਿੱਚ ਜਾ ਚੁੱਕੇ ਪੰਜਾਬੀਆਂ ਦੇ ਮਨ ਦੀ ਅਵਸਥਾ ਦਾ ਜ਼ਿਕਰ ਕੀਤਾ ਹੈ। ਉਹ ਆਪਣੇ ਪਿਆਰੇ ਪੰਜਾਬ ਦੀ ਹਰੇਕ ਚੀਜ਼ ਨੂੰ ਤਰਸਦੇ ਹਨ। ਉਹ ਆਪਣੇ ਪਿਆਰੇ ਪੰਜਾਬ ਲਈ ਦਿਲ ਵਿੱਚੋਂ ਹਮੇਸ਼ਾ ਦੁਆ ਮੰਗਦੇ ਰਹਿੰਦੇ ਹਨ। ਭਾਵ ਜਿਹੜੇ ਪੰਜਾਬੀ ਪੰਜਾਬ ਨੂੰ ਛੱਡ ਕੇ ਦੂਸਰੇ ਦੇਸ਼ਾਂ ਵਿੱਚ ਵਸ ਰਹੇ ਹਨ, ਉਹਨਾਂ ਨੂੰ ਪੰਜਾਬ ਦੀ ਬਹੁਤ ਯਾਦ ਆਉਂਦੀ ਹੈ। ਕਵੀ ਕਹਿੰਦਾ ਹੈ ਕਿ ਉਹਨਾਂ ਦੇ ਮਨ ਦੀ ਅਵਸਥਾ ਜਿਹੜੀ ਹੈ, ਉਹ ਬਹੁਤ ਦੁਖੀ ਹੁੰਦੀ ਹੈ, ਕਿਉਂਕਿ ਉਹ ਆਪਣੇ ਪੰਜਾਬ ਤੋਂ ਦੂਰ ਰਹਿੰਦੇ ਹਨ। ਇਸ ਲਈ ਉਹ ਪੰਜਾਬ ਦੀ ਹਰ ਇੱਕ ਚੀਜ਼ ਨੂੰ ਤਰਸਦੇ ਹਨ। ਪਰ ਉਹਨਾਂ ਦੇ ਦਿਲ ਵਿੱਚੋਂ ਹਮੇਸ਼ਾ ਇੱਕ ਹੀ ਦੁਆ ਨਿਕਲਦੀ ਹੈ ਕਿ ਪੰਜਾਬ ਹਮੇਸ਼ਾ ਵਸਦਾ ਰਹੇ। ਫ਼ਰਿਆਦ ਕਵਿਤਾ ਦੇ ਕਵੀ ਹਨ ਗਿੱਲ ਸੁਰਜੀਤ। ਕਵਿਤਾ। ਮਾਵਾਂ ਦੀਆਂ ਛਾਵਾਂ ਦੀ, ਭੈਣਾਂ ਦੇ ਚਾਵਾਂ ਦੀ, ਬਾਪੂ ਦੇ ਪਿਆਰਾਂ ਦੀ, ਵੀਰਾਂ ਤੇ ਯਾਰਾਂ ਦੀ। ਮਾਵਾਂ ਦੀਆਂ ਛਾਵਾਂ ਦੀ, ਭਾਵ ਮਾਂ ਦੇ ਸੁੱਖ ਦੀ, ਕਿ ਮਾਂ ਬੱਚਿਆਂ ਨੂੰ ਜਿਹੜਾ ਸੁੱਖ ਦਿੰਦੀ ਹੈ। ਮਾਂ ਦੇ ਸੁੱਖ ਦੀ, ਭੈਣਾਂ ਦੇ ਚਾਵਾਂ ਦੀ, ਕਿ ਭੈਣ ਆਪਣੇ ਭਰਾ ਲਈ ਜਿਹੜੇ ਚਾਅ ਕਰਦੀ ਹੈ, ਜਿਹੜੀਆਂ ਖੁਸ਼ੀਆਂ ਮਾਣਦੀ ਹੈ, ਜਿਹੜੀਆਂ ਦੁਆਵਾਂ ਮੰਗਦੀ ਹੈ। ਬਾਪੂ ਦੇ ਪਿਆਰਾਂ ਦੀ, ਬਾਪੂ ਮਤਲਬ ਪਿਤਾ, ਕਿ ਪਿਤਾ ਬੱਚਿਆਂ ਨੂੰ ਕਿੰਨਾ ਪਿਆਰ ਕਰਦਾ ਹੈ। ਵੀਰਾਂ ਤੇ ਯਾਰਾਂ ਦੀ, ਆਪਣੇ ਭਰਾਵਾਂ ਅਤੇ ਦੋਸਤਾਂ ਦੀ। ਆਉਂਦੀ ਏ ਯਾਦ ਰੱਬਾ, ਰੱਜ ਰੱਜ ਕੇ ਖੁਸ਼ੀਆਂ ਗਾਵਣ, ਇੱਕੋ ਫਰਿਆਦ ਰੱਬਾ। ਕਿ ਇਹਨਾਂ ਸਭ ਦੀ ਮੈਨੂੰ ਬਹੁਤ ਯਾਦ ਆਉਂਦੀ ਹੈ। ਮੇਰੀ ਰੱਬ ਕੋਲ ਇਹੀ ਦੁਆ ਹੈ, ਇਹੀ ਫਰਿਆਦ ਹੈ ਕਿ ਉਹ ਸਭ ਖੁਸ਼ ਰਹਿਣ ਅਤੇ ਬਹੁਤ ਖੁਸ਼ੀਆਂ ਮਾਣਨ।
ਇਸ ਵਿੱਚ ਕਵੀ ਕਹਿੰਦੇ ਹਨ ਕਿ ਜਿਹੜੇ ਪੰਜਾਬ ਨੂੰ ਛੱਡ ਕੇ ਦੂਸਰੇ ਦੇਸ਼ਾਂ ਵਿੱਚ ਪੰਜਾਬੀ ਰਹਿੰਦੇ ਹਨ, ਉਹਨਾਂ ਨੂੰ ਆਪਣੇ ਮਾਂ ਦੇ ਪਿਆਰ ਦੀ, ਭੈਣ ਦੀ ਖੁਸ਼ੀਆਂ ਦੀ ਅਤੇ ਬਾਪੂ ਦੇ ਪਿਆਰ ਦੀ, ਆਪਣੇ ਭਰਾਵਾਂ ਅਤੇ ਦੋਸਤਾਂ ਦੇ ਰਿਸ਼ਤੇ ਦੀ ਬਹੁਤ ਯਾਦ ਆਉਂਦੀ ਹੈ। ਉਹ ਸਭ ਇਹ ਦੁਆ ਕਰਦੇ ਹਨ ਕਿ ਇਹ ਸਭ ਰੱਜ ਰੱਜ ਕੇ ਖੁਸ਼ੀਆਂ ਮਨਾਵਣ ਅਤੇ ਹਮੇਸ਼ਾ ਸੁਖੀ ਰਹਿਣ। ਵਤਨਾਂ ਦੀਆਂ ਜੂਹਾਂ ਦੀ, ਪਿੰਡਾਂ ਦੀਆਂ ਖੂਹਾਂ ਦੀ, ਬਲਦਾਂ ਦੀਆਂ ਟੱਲੀਆਂ ਦੀ, ਕਣਕਾਂ ਤੇ ਬੱਲੀਆਂ ਦੀ। ਵਤਨਾਂ ਦੀਆਂ ਜੂਹਾਂ ਦੀ, ਕਿ ਜਿਹੜਾ ਸਾਡਾ ਦੇਸ਼ ਹੈ ਉਸਦੀ ਸਰਹੱਦ ਦੀ, ਜੂਹਾਂ ਦਾ ਅਰਥ ਹੈ ਸਰਹੱਦ ਦੀ, ਵਤਨ ਦੀ ਸਰਹੱਦ ਦੀ, ਪਿੰਡਾਂ ਦੀਆਂ ਖੂਹਾਂ ਦੀ, ਆਪਣੇ ਪਿੰਡਾਂ ਦੀ ਅਤੇ ਪਿੰਡ ਵਿੱਚ ਬਣੇ ਹੋਏ ਖੂਹ ਦੀ, ਬਲਦਾਂ ਦੀਆਂ ਟੱਲੀਆਂ ਦੀ, ਬਲਦਾਂ ਦੇ ਗਲ ਵਿੱਚ ਜਿਹੜੀਆਂ ਟੱਲੀਆਂ ਪਈਆਂ ਹੁੰਦੀਆਂ ਹਨ ਉਹਨਾਂ ਦੀ, ਕਣਕਾਂ ਤੇ ਬੱਲੀਆਂ ਦੀ, ਕਣਕਾਂ ਦੇ ਛਿੱਟੇ ਉਹਨਾਂ ਦੀ। ਆਉਂਦੀ ਏ ਯਾਦ ਰੱਬਾ, ਰੱਜ ਰੱਜ ਕੇ ਖੁਸ਼ੀਆਂ ਮਾਣਨ, ਇੱਕੋ ਫ਼ਰਿਆਦ ਰੱਬਾ। ਕਵੀ ਕਹਿੰਦਾ ਹੈ ਕਿ ਉਹਨਾਂ ਲੋਕਾਂ ਨੂੰ ਆਪਣੀ ਵਤਨ ਦੀ ਸਰਹੱਦ ਦੀ, ਪਿੰਡ ਵਿੱਚ ਬਣੇ ਖੂਹ ਦੀ, ਬਲਦਾਂ ਦੀ, ਉਹਨਾਂ ਦੇ ਗਲੇ ਵਿੱਚ ਪਈਆਂ ਟੱਲੀਆਂ ਦੀ, ਕਣਕ ਦੀ ਅਤੇ ਕਣਕ ਦੇ ਛਿੱਟਿਆਂ ਦੀ ਬਹੁਤ ਯਾਦ ਆਉਂਦੀ ਹੈ। ਪਰ ਉਹ ਰੱਬ ਅੱਗੇ ਇਹੀ ਦੁਆ ਕਰਦੇ ਹਨ ਕਿ ਇਹ ਸਭ ਹਮੇਸ਼ਾ ਖੁਸ਼ ਰਹਿਣ। ਯਾਰਾਂ ਤੇ ਬੇਲੀਆਂ ਦੇ ਸੰਗ ਸੂਹਿਆਂ 'ਤੇ ਜਾ ਕੇ ਨਹਾਉਣਾ। ਯਾਰਾਂ ਦੋਸਤ, ਬੇਲੀਆਂ ਹਾਣ ਦੇ, ਸੰਗ ਨਾਲ ਜਾ ਕੇ, ਸੂਹੀਆਂ ਛੋਟੀ ਨਹਿਰ, ਜਾ ਕੇ ਨਹਾਉਣਾ। ਕਵੀ ਕਹਿੰਦੇ ਹਨ ਕਿ ਉਸ ਨੂੰ ਆਪਣੇ ਦੋਸਤਾਂ ਦੇ ਨਾਲ ਜਾ ਕੇ ਛੋਟੀ ਨਹਿਰ 'ਤੇ ਜਾ ਕੇ ਨਹਾਉਣਾ ਬਹੁਤ ਯਾਦ ਆਉਂਦਾ ਹੈ। ਮੱਝਾਂ ਦੀਆਂ ਪੂਛਾਂ ਫੜ ਫੜ ਛੱਪੜਾਂ ਦੇ ਚੱਕਰ ਲਾਉਣਾ, ਕਿ ਕਿਵੇਂ ਉਹ ਛੱਪੜ ਵਿੱਚ ਮੱਝ ਦੀ ਪੂਛ ਨੂੰ ਫੜ ਕੇ ਪਾਣੀ ਵਿੱਚ ਚੱਕਰ ਲਗਾਉਂਦੇ ਰਹਿੰਦੇ ਸੀ। ਆਉਂਦੀ ਏ ਯਾਦ ਰੱਬਾ, ਰੱਜ ਰੱਜ ਕੇ ਖੁਸ਼ੀਆਂ ਮਾਣਨ, ਇੱਕੋ ਫ਼ਰਿਆਦ ਰੱਬਾ। ਉਹ ਕਹਿੰਦੇ ਹਨ ਕਿ ਇਹ ਸਭ ਬਹੁਤ ਖੁਸ਼ੀਆਂ ਮਨਾਉਣ, ਸਾਡੀ ਰੱਬ ਅੱਗੇ ਇਹੋ ਹੀ ਅਰਜ਼ ਹੈ।
ਛੱਪੜਾਂ ਦੇ ਕੰਢਿਆਂ ਉੱਤੇ, ਪੀਂਘ ਦੇ ਡੰਡਿਆਂ ਉੱਤੇ, ਕੁੜੀਆਂ ਨੇ ਪੀਂਘ ਚੜ੍ਹਾਉਣੀ, ਨੱਚ ਨੱਚ ਫਿਰ ਧਰਤ ਹਿਲਾਉਣੀ। ਆਉਂਦੀ ਏ ਯਾਦ ਰੱਬਾ, ਰੱਜ ਰੱਜ ਕੇ ਖੁਸ਼ੀਆਂ ਮਾਣਨ, ਇੱਕੋ ਫ਼ਰਿਆਦ ਰੱਬਾ। ਉਹਨਾਂ ਨੂੰ ਇਹ ਵੀ ਯਾਦ ਆਉਂਦਾ ਹੈ ਕਿ ਕਿਵੇਂ ਤੀਜ ਦੇ ਤਿਉਹਾਰ ਉੱਤੇ ਕੁੜੀਆਂ ਛੱਪੜ ਦੇ ਕਿਨਾਰੇ ਪੀਂਘ ਪਾਉਂਦੀਆਂ ਸੀ ਅਤੇ ਪੀਂਘ ਦੇ ਡੰਡੇ ਉੱਤੇ ਬੈਠ ਕੇ ਪੀਂਘ ਨੂੰ ਉੱਚਾ ਚੜ੍ਹਾਉਂਦੀਆਂ ਸੀ। ਉਸ ਤੋਂ ਬਾਅਦ ਉਹ ਨੱਚ ਨੱਚ ਕੇ ਧਰਤੀ ਹਿਲਾਉਂਦੀਆਂ ਸੀ। ਭਾਵ ਤਿਉਹਾਰਾਂ 'ਤੇ ਕੁੜੀਆਂ ਖੂਬ ਖੁਸ਼ੀ ਨਾਲ ਨੱਚਦੀਆਂ ਸਨ। ਉਹਨਾਂ ਸਭ ਦੀ ਕਵੀ ਨੂੰ ਯਾਦ ਆਉਂਦੀ ਹੈ। ਆਉਂਦੀ ਏ ਯਾਦ ਰੱਬਾ, ਰੱਜ ਰੱਜ ਕੇ ਖੁਸ਼ੀਆਂ ਮਾਣਨ, ਇੱਕੋ ਫ਼ਰਿਆਦ ਰੱਬਾ। ਕਵੀ ਕਹਿੰਦਾ ਹੈ ਕਿ ਵਿਦੇਸ਼ਾਂ ਵਿੱਚ ਵਸ ਰਹੇ ਲੋਕ ਹਮੇਸ਼ਾ ਇਹ ਫਰਿਆਦ ਮੰਗਦੇ ਹਨ ਕਿ ਉਹ ਸਭ ਕੁੜੀਆਂ ਖੁਸ਼ ਰਹਿਣ ਅਤੇ ਹਮੇਸ਼ਾ ਸੁਖੀ ਰਹਿਣ। ਮੱਕੀ ਦੀ ਰੋਟੀ ਉੱਤੇ ਸਾਗ ਤੇ ਮੱਖਣ ਪਾਉਣਾ, ਲੱਸੀ ਦਾ ਛੰਨਾ ਉੱਤੋਂ ਡੀਕ ਲਾ ਬੰਨੇ ਲਾਉਣਾ। ਕਵੀ ਦੱਸਦੇ ਹਨ ਕਿ ਕਿਸ ਤਰ੍ਹਾਂ ਪੰਜਾਬ ਵਿੱਚ ਲੋਕ ਮੱਕੀ ਦੀ ਰੋਟੀ ਉੱਤੇ ਸਾਗ ਤੇ ਮੱਖਣ ਧਰ ਕੇ ਖਾਂਦੇ ਸਨ। ਲੱਸੀ ਦਾ ਇੱਕ ਬਹੁਤ ਵੱਡਾ ਭਾਂਡਾ ਮੂੰਹ ਨਾਲ ਲਾ ਕੇ ਇੱਕੋ ਸਾਹ ਵਿੱਚ ਪੀ ਜਾਂਦੇ ਸਨ। ਇਹਨਾਂ ਸਭ ਚੀਜ਼ਾਂ ਦੀ ਉਹਨਾਂ ਲੋਕਾਂ ਨੂੰ ਬਹੁਤ ਯਾਦ ਆਉਂਦੀ ਹੈ। ਉਹ ਰੱਬ ਅੱਗੇ ਇਹੋ ਅਰਦਾਸ ਕਰਦੇ ਹਨ ਕਿ ਇਹ ਪੰਜਾਬ ਦਾ ਸੱਭਿਆਚਾਰ ਹਮੇਸ਼ਾ ਬਣਿਆ ਰਹੇ ਅਤੇ ਲੋਕ ਹਮੇਸ਼ਾ ਖੁਸ਼ ਰਹਿਣ। ਵਸਦਾ ਮੇਰਾ ਰਹੇ ਪੰਜਾਬ, ਜਿੱਥੇ ਕਦੇ ਵਗੇ ਚਨਾਬ, ਉੱਥੋਂ ਦੇ ਗੀਤ ਵੇ ਲੋਕੋ, ਪਾਉਂਦੇ ਨੇ ਧੂਹ ਵੇ ਲੋਕੋ, ਆਉਂਦੇ ਨੇ ਯਾਦ ਰੱਬਾ, ਰੱਜ ਰੱਜ ਕੇ ਖੁਸ਼ੀਆਂ ਮਾਣਨ, ਇੱਕੋ ਫ਼ਰਿਆਦ ਰੱਬਾ। ਕਵੀ ਕਹਿੰਦਾ ਹੈ ਕਿ ਉਹ ਲੋਕ ਅਰਦਾਸ ਕਰਦੇ ਹਨ ਕਿ ਮੇਰਾ ਪੰਜਾਬ ਹਮੇਸ਼ਾ ਵਸਦਾ ਰਹੇ, ਜਿੱਥੇ ਕਦੇ ਚਨਾਬ ਦਰਿਆ ਵਗਦਾ ਸੀ, ਉੱਥੋਂ ਦੇ ਗੀਤ, ਪੰਜਾਬ ਦੇ ਗੀਤ, ਭਾਵ ਪੰਜਾਬੀ ਗੀਤ ਹਰ ਥਾਂ 'ਤੇ ਬਹੁਤ ਧੂਮ ਪਾਉਂਦੇ ਹਨ, ਬਹੁਤ ਖਿੱਚ ਪਾਉਂਦੇ ਹਨ।
ਇਹਨਾਂ ਸਭ ਦੀ ਵਿਦੇਸ਼ ਵਿੱਚ ਬੈਠੇ ਲੋਕਾਂ ਨੂੰ ਬਹੁਤ ਯਾਦ ਆਉਂਦੀ ਹੈ। ਉਹ ਇਹੀ ਅਰਦਾਸ ਕਰਦੇ ਹਨ ਕਿ ਪੰਜਾਬ ਦੇ ਲੋਕ, ਪੰਜਾਬ ਦੀਆਂ ਖੇਡਾਂ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਪਹਿਰਾਵਾ ਹਮੇਸ਼ਾ ਲਈ ਬਰਕਰਾਰ ਰਹੇ, ਉੱਥੇ ਦੇ ਲੋਕ ਹਮੇਸ਼ਾ ਖੁਸ਼ੀਆਂ ਮਨਾਉਂਦੇ ਰਹਿਣ ਅਤੇ ਪੰਜਾਬ ਹਮੇਸ਼ਾ ਵਸਦਾ ਰਹੇ। ਸਾਰ। ਕਵਿਤਾ ਹੈ ਫ਼ਰਿਆਦ, ਕਵੀ ਹਨ ਸੁਰਜੀਤ ਗਿੱਲ ਜਾਂ ਗਿੱਲ ਸੁਰਜੀਤ। ਫ਼ਰਿਆਦ ਕਵਿਤਾ ਕਵੀ ਸੁਰਜੀਤ ਗਿੱਲ ਨੇ ਲਿਖੀ ਹੈ। ਉਸਨੇ ਇਸ ਵਿੱਚ ਦੱਸਿਆ ਹੈ ਕਿ ਜਿਹੜੇ ਲੋਕ ਵਿਦੇਸ਼ ਵਿੱਚ ਰਹਿੰਦੇ ਹਨ, ਉਹਨਾਂ ਦੇ ਮਨ ਦੀ ਕੀ ਸਥਿਤੀ ਹੁੰਦੀ ਹੈ। ਕਵੀ ਦੱਸਦੇ ਹਨ ਕਿ ਵਿਦੇਸ਼ਾਂ ਵਿੱਚ ਰਹਿ ਰਹੇ ਪੰਜਾਬੀ ਪੰਜਾਬ ਦੀ ਹਰ ਇੱਕ ਚੀਜ਼ ਨੂੰ ਤਰਸਦੇ ਹਨ। ਉਹਨਾਂ ਨੂੰ ਮਾਵਾਂ ਦੀ ਛਾਂ, ਭੈਣਾਂ ਦੀਆਂ ਖੁਸ਼ੀਆਂ ਅਤੇ ਦੋਸਤਾਂ ਦੀ ਬਹੁਤ ਯਾਦ ਆਉਂਦੀ ਹੈ। ਉਹਨਾਂ ਨੂੰ ਆਪਣੇ ਦੇਸ਼ ਦੀ ਸਰਹੱਦ, ਪਿੰਡ ਦੇ ਖੂਹ, ਕਣਕ ਦੀਆਂ ਬੱਲੀਆਂ ਦੀ ਵੀ ਬਹੁਤ ਯਾਦ ਆਉਂਦੀ ਹੈ। ਉਹਨਾਂ ਨੂੰ ਯਾਦ ਆਉਂਦਾ ਹੈ ਕਿ ਕਿਸ ਤਰ੍ਹਾਂ ਉਹ ਆਪਣੇ ਦੋਸਤਾਂ ਨਾਲ ਮਿਲ ਕੇ ਸੂਇਆਂ 'ਤੇ ਨਹਾਉਂਦੇ ਸਨ ਅਤੇ ਮੱਝ ਦੀ ਪੂਛ ਫੜ ਕੇ ਛੱਪੜ ਵਿੱਚ ਕਈ-ਕਈ ਚੱਕਰ ਲਗਾਉਂਦੇ ਸਨ। ਕੁੜੀਆਂ ਛੱਪੜ ਦੇ ਕੰਢੇ ਪੀਂਘ ਪਾ ਕੇ ਝੂਟਦੀਆਂ ਸਨ। ਉਹ ਤਿਉਹਾਰਾਂ 'ਤੇ ਖੂਬ ਨੱਚਦੀਆਂ ਸਨ ਅਤੇ ਖੁਸ਼ ਹੁੰਦੀਆਂ ਸਨ। ਕਵੀ ਨੂੰ ਯਾਦ ਆਉਂਦਾ ਹੈ ਕਿ ਕਿਸ ਤਰ੍ਹਾਂ ਸਾਰੇ ਪੰਜਾਬੀ ਮੱਕੀ ਦੀ ਰੋਟੀ ਉੱਤੇ ਸਾਗ ਤੇ ਮੱਖਣ ਧਰ ਕੇ ਖਾਂਦੇ ਸਨ ਅਤੇ ਵੱਡੇ ਭਾਂਡੇ ਵਿੱਚ ਲੱਸੀ ਭਰ ਕੇ ਇੱਕੋ ਹੀ ਸਾਹ ਵਿੱਚ ਪੀ ਜਾਂਦੇ ਸਨ। ਕਵੀ ਕਹਿੰਦਾ ਹੈ ਕਿ ਉਸਦਾ ਪੰਜਾਬ, ਜਿੱਥੇ ਚਨਾਬ ਦਰਿਆ ਵਗਦਾ ਸੀ, ਜਿੱਥੇ ਦੇ ਗੀਤ ਹਰ ਥਾਂ 'ਤੇ ਧੂਮ ਪਾਉਂਦੇ ਸਨ, ਭਾਵ ਮਸ਼ਹੂਰ ਹੁੰਦੇ ਹਨ, ਉਹ ਪੰਜਾਬ ਹਮੇਸ਼ਾ ਵਸਦਾ ਰਹੇ, ਹਮੇਸ਼ਾ ਖੁਸ਼ੀਆਂ ਮਾਣਦਾ ਰਹੇ, ਉੱਥੇ ਦੇ ਲੋਕ ਹਮੇਸ਼ਾ ਸੁਖੀ ਰਹਿਣ ਅਤੇ ਖੁਸ਼ੀਆਂ ਮਨਾਉਂਦੇ ਰਹਿਣ। ਰੱਬ ਅੱਗੇ ਮੇਰੀ ਇਹੋ ਹੀ ਅਰਦਾਸ ਹੈ, ਰੱਬ ਅੱਗੇ ਮੇਰੀ ਇਹੋ ਹੀ ਫਰਿਆਦ ਹੈ ਕਿ ਪੰਜਾਬ ਹਮੇਸ਼ਾ ਵਸਦਾ ਰਹੇ ਅਤੇ ਖੁਸ਼ੀਆਂ ਮਨਾਉਂਦਾ ਰਹੇ।